ਕਰਦੇ ਆ ਵੀ ਔਰਤ ਨੂੰ ਮਰਦ ਵਾਂਗ ਜੀਣਾ ਚਾਹੀਦਾ ਤੇ ਇਹਨਾਂ ਦੀ ਆਵਾਜ਼ ਹੀ ਮਰਦ ਵਰਗੀ ਹੈ, ਕਿਉਂਕਿ ਇਹ ਕਵੀਸ਼ਰੀ ਰੰਗ ਬਹੁਤ ਖੂਬਸੂਰਤੀ ਨਾਲ ਪੇਸ਼ ਕਰਦੇ ਨੇ। ਨਿਰਮਲਾ ਗਰਗ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਭੈਣ ਭਰਾਵੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਟਾਈਮ ਬਾਅਦ ਹਾਜ਼ਰੀ ਲਵਾਈ ਹੈ, ਪਤਾ ਹੀ ਨਹੀਂ ਜਾਣਦੇ ਹੋ, ਸੁਨਾਮ ਦੇ ਕੋਲ ਹੈ। ਉੱਥੇ ਮੈਂ ਇੱਕ ਸਾਹਿਤ ਸਭਾ ਦਾ ਗਠਨ ਕੀਤਾ ਹੈ ਜੀ, ਪੰਜਾਬੀ ਸਾਹਿਤ ਸਭਾ ਲਹਿਰਾ ਗਾਗਾ, ਕਿਉਂਕਿ ਉੱਥੇ ਸਾਡੇ ਕੋਈ ਹੈ ਨਹੀਂ ਸੀ ਸਾਹਿਤ ਸਭਾ। ਮੈਂ ਸੋਚਿਆ ਕਿ ਆਪਣੇ ਸ਼ਹਿਰ 'ਚ ਤਾਂ ਕੁਝ ਕਰਾਂ, ਤੇ ਉੱਥੇ ਸਭ ਨੇ ਮਤਲਬ ਮੈਨੂੰ ਬਹੁਤ ਚੰਗਾ ਹੁੰਗਾਰਾ ਮਿਲਿਆ ਜੀ। ਆ ਖੁਸ਼ਪ੍ਰੀਤ ਜੀ ਬੈਠੇ ਨੇ, ਧੰਜੂ ਬੈਠੇ ਨੇ, ਇਹ ਸਾਡੇ ਮੈਂਬਰ ਨੇ, ਭੈਣ ਕਿਰਨ ਸਿੰਗਲਾ ਜੀ, ਇਹ ਵੀ ਸਾਡੇ ਨਾਲ ਨੇ। ਤੇ ਉੱਥੇ ਇੱਕ ਨਾਚੀਜ਼ ਨੂੰ ਪ੍ਰਧਾਨ ਵਜੋਂ ਚੁਣਿਆ। ਤੇ ਦੋ ਤਿੰਨ ਅੰਤਰੇ ਹੀ ਕਹੂੰਗੀ। ਕਹਿੰਦੇ ਉਹ ਕਿਹੜਾ ਦਿਨ ਹੈ ਜਿਹੜਾ ਔਰਤ ਦੇ ਬਿਨਾਂ ਹੈ? ਸਾਰੇ ਦਿਨ ਔਰਤ ਦੇ ਨੇ ਜੀ, ਔਰਤ ਬਿਨਾਂ ਕਿਸੇ ਚੀਜ਼ ਦੀ ਕਲਪਨਾ ਹੀ ਨਹੀਂ ਕੀਤੀ ਜਾ ਸਕਦੀ। ਵਸਦੇ ਨਹੀਂ ਘਰ ਜਿੱਥੇ ਔਰਤ ਦਾ ਸਤਿਕਾਰ ਨਹੀਂ, ਵਸਦੇ ਨਹੀਂ ਘਰ ਜਿੱਥੇ ਔਰਤ ਦਾ ਸਤਿਕਾਰ ਨਹੀਂ। ਔਰਤ ਘਰ ਦੀ ਨੀਂਹ ਹੁੰਦੀ ਹੈ, ਕਿਹਾ ਸਿਆਣਿਆਂ ਨੇ, ਇਹਦੇ ਪੇਟੋਂ ਜਨਮ ਲਿਆ ਕਈ ਰਾਜੇ ਰਾਣਿਆਂ ਨੇ, ਇਹਦੇ ਪੇਟੋਂ ਜਨਮ ਲਿਆ ਕਈ ਰਾਜੇ ਰਾਣਿਆਂ ਨੇ। ਔਰਤ ਬਿਨਾਂ ਮਕਾਨ ਹੋ ਸਕਦਾ ਹੈ ਪਰ ਘਰ-ਬਾਰ ਨਹੀਂ। ਵਸਦੇ ਨਹੀਂ ਘਰ ਜਿੱਥੇ ਔਰਤ ਦਾ ਸਤਿਕਾਰ ਨਹੀਂ, ਵਸਦੇ ਨਹੀਂ ਘਰ ਜਿੱਥੇ ਔਰਤ ਦਾ ਸਤਿਕਾਰ ਨਹੀਂ। ਧੰਨਵਾਦ ਜੀ। ਤੂੰਬਾ ਨਹੀਂ ਓ ਵੱਜਦਾ ਸੱਜਣੋ ਜਿੱਦਾਂ ਤਾਰ ਬਿਨਾਂ, ਤੂੰਬਾ ਨਹੀਂ ਓ ਵੱਜਦਾ ਸੱਜਣੋ ਜਿੱਦਾਂ ਤਾਰ ਬਿਨਾਂ, ਵਿਹੜਾ ਨਹੀਂ ਓ ਸਜਦਾ ਘਰ ਵਿੱਚ ਫਿਰਦੀ ਨਾਰ ਬਿਨਾਂ, ਵਿਹੜਾ ਨਹੀਂ ਓ ਸਜਦਾ ਘਰ ਵਿੱਚ ਫਿਰਦੀ ਨਾਰ ਬਿਨਾਂ। ਔਰਤ ਬਾਝੋਂ ਪਤਝੜ ਘਰ ਖਿੜਦੀ ਗੁਲਜ਼ਾਰ ਨਹੀਂ, ਵਸਦੇ ਨਹੀਂ ਘਰ ਜਿੱਥੇ ਔਰਤ ਦਾ ਸਤਿਕਾਰ ਨਹੀਂ, ਵਸਦੇ ਨਹੀਂ ਘਰ ਜਿੱਥੇ ਔਰਤ ਦਾ ਸਤਿਕਾਰ ਨਹੀਂ। ਦੋ ਤਿੰਨ ਅੰਤਰੇ ਹੀ ਕਹੂੰਗੀ ਜੀ ਬਸ। ਔਰਤ ਦੀ ਹੀ ਸਾਂਝ ਸਲਾਹ ਨਾਲ ਕਾਮਯਾਬੀਆਂ ਨੇ, ਔਰਤਾਂ ਮਰਦਾਂ ਨੂੰ ਦਬਾਉਂਦੀਆਂ ਨਵਾਬੀਆਂ ਨੇ। ਮਾਰ ਕਦੇ ਨਹੀਂ ਖਾਂਦਾ ਜੋ ਔਰਤ ਤੋਂ ਬਾਹਰ ਨਹੀਂ, ਵਸਦੇ ਨਹੀਂ ਘਰ ਜਿੱਥੇ ਔਰਤ ਦਾ ਸਤਿਕਾਰ ਨਹੀਂ, ਵਸਦੇ ਨਹੀਂ ਘਰ ਜਿੱਥੇ ਔਰਤ ਦਾ ਸਤਿਕਾਰ ਨਹੀਂ। ਜੱਗ ਦੀ ਜਨਨੀ ਵਾਲਾ ਵੱਡਾ ਮਾਣ ਹੈ ਔਰਤ ਨੂੰ, ਰੱਬ ਦਾ ਦੂਜਾ ਨਾਂ ਮਿਲਿਆ ਸਨਮਾਨ ਹੈ ਔਰਤ ਨੂੰ, ਰੱਬ ਦਾ ਦੂਜਾ ਨਾਂ ਮਿਲਿਆ ਸਨਮਾਨ ਹੈ ਔਰਤ ਨੂੰ। ਭਲੇ ਘਰਾਂ ਵਿੱਚ ਹੁੰਦਾ ਔਰਤ ਦਾ ਸਰਕਾਰ ਨਹੀਂ, ਵਸਦੇ ਨਹੀਂ ਘਰ ਜਿੱਥੇ ਔਰਤ ਦਾ ਸਤਿਕਾਰ ਨਹੀਂ, ਵਸਦੇ ਨਹੀਂ ਘਰ ਜਿੱਥੇ ਔਰਤ ਦਾ ਸਤਿਕਾਰ ਨਹੀਂ। ਜਿਹੜੇ ਘਰ ਵਿੱਚ ਔਰਤ ਦੀ ਵੀ ਪੁੱਛ ਦੱਸ ਹੈ, ਉਹ ਘਰ ਸਦਾ ਸੁਰਗ ਵਿੱਚ ਜਿਉਂਦਾ ਵਸਦਾ ਹੱਸ ਹੱਸ ਹੈ, ਉਹ ਘਰ ਸਦਾ ਸੁਰਗ ਵਿੱਚ ਜਿਉਂਦਾ ਵਸਦਾ ਹੱਸ ਹੱਸ ਹੈ। ਸੱਚ ਸੁਣਾਉਂਦੇ ਨਿਰਮਲ ਭੋਰਾ ਝੂਠ ਨਾ ਮਾਰ ਰਹੀ, ਵਸਦੇ ਨਹੀਂ ਘਰ ਜਿੱਥੇ ਔਰਤ ਦਾ ਸਤਿਕਾਰ ਨਹੀਂ, ਵਸਦੇ ਨਹੀਂ ਘਰ ਜਿੱਥੇ ਔਰਤ ਦਾ ਸਤਿਕਾਰ ਨਹੀਂ। ਧੰਨਵਾਦ ਜੀ।